ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਹੈ ਸ਼ਿਵਰਾਤਰੀ ਦਾ ਤਿਉਹਾਰ ਤੇ ਮੈਂ ਕੰਮ ਤੋਂ ਹੀ ਆ ਰਹੀ ਸੀ ਤੇ ਹੁਣ ਸਿੱਧੇ ਇੱਥੇ ਪਹੁੰਚ ਗਏ ਆ ਤੇ ਬੜਾ ਹੀ ਸੋਹਣਾ ਪ੍ਰਬੰਧ ਕੀਤਾ ਹੋਇਆ। ਤੁਹਾਨੂੰ ਸਾਰਾ ਮੇਲਾ ਦਿਖਾਉਣੇ ਆ। ਕਿੰਨਾ ਸੋਹਣਾ ਇਹਨਾਂ ਨੇ ਖੀਰ ਦਾ ਲਾਇਆ ਹੋਇਆ। ਮੈਂ ਲੈ ਕੇ ਖਾ ਕੇ ਦੇਖਿਆ, ਬੜਾ ਸਵਾਦ ਲੱਗਿਆ। ਬ੍ਰੈਡ ਪਕੌੜੇ ਤੇ ਅੱਗੇ ਪ੍ਰਬੰਧ ਬਹੁਤ ਸੋਹਣਾ। ਇਹ ਤਾਂ ਬਹੁਤ ਰੌਣਕਾਂ ਦੇਖੋ ਜੀ ਸ਼ਿਵਰਾਤਰੀ ਦੀਆਂ। ਸਭ ਤੋਂ ਵਧੀਆ ਲੱਗਿਆ ਕਿ ਅੱਜ ਇਹਨਾਂ ਨੇ ਲੰਗਰ ਹੀ ਬੜੇ ਸੋਹਣੇ ਜਗ੍ਹਾ ਤੇ ਲਾਏ ਆ, ਖੁੱਲੀ ਜਗ੍ਹਾ ਤੇ, ਕੋਈ ਭੀੜ ਭੜੱਕਾ ਨਹੀਂ। ਹਰ ਸਾਲ ਆਉਂਦੇ ਸੀ ਤੇ ਬਹੁਤ ਭੀੜ ਸੀ, ਬਸ ਕਦੇ ਥੋੜਾ ਬਹੁਤਾ ਮਿਲ ਗਿਆ, ਕਦੇ ਨਹੀਂ। ਪਰ ਅੱਜ ਇਹਨਾਂ ਨੇ ਇੰਨਾ ਵਧੀਆ ਉਹ ਕੀਤਾ ਹੈ ਨਾ, ਟੈਂਟ ਲਾਏ ਹੋਏ ਨੇ ਖੁੱਲੀ ਜਗ੍ਹਾ ਤੇ। ਜਗ੍ਹਾ ਚਾਹੇ ਕੱਚੀ ਆ, ਪੂਰਾ ਮਿੱਟੀ ਦੇ ਵਿੱਚ ਲੱਥ ਪੱਥ ਹੋਏ ਫਿਰਦੇ ਆ ਪੈਰਾਂ ਤੋਂ, ਪਰ ਫਿਰ ਵੀ ਵਧੀਆ ਲੱਗ ਰਿਹਾ ਰੌਣਕਾਂ। ਮੈਂ ਤਾਂ ਆ ਕੇ ਚਾਹ ਪੀਤੀ ਗਰਮਾ ਗਰਮ ਤੇ ਜਲੇਬੀਆਂ ਖਾਧੀਆਂ। ਬਾਰਿਸ਼ ਹੋ ਰਹੀ ਸੀ, ਕੰਮ ਤੋਂ ਆਏ ਆ, ਇੱਕ ਵੈਸੇ ਭੁੱਖ ਲੱਗੀ ਸੀ, ਇੱਕ ਠੰਡ ਸੀ ਤੇ ਬਹੁਤ ਵਧੀਆ ਲੱਗਿਆ ਆ ਕੇ ਚਾਹ ਪਾਣੀ ਪੀ ਕੇ। ਤੇ ਮੈਂ ਕਿਹਾ ਹੁਣ ਆਪਣਾ ਅੱਗੇ ਚੱਲਦੇ ਆ। ਸੱਚ ਕਹਾਂ ਤਾਂ ਅੱਜ ਮੈਨੂੰ ਬਹੁਤ ਵਧੀਆ ਲੱਗਿਆ, ਨਹੀਂ ਤਾਂ ਹਰ ਸਾਲ ਆਈਦਾ ਦੇਖੀਦਾ, ਪਰ ਇੰਨਾ ਭੀੜ ਭੜੱਕਾ ਕਿਤੇ ਖੜਨ ਨੂੰ ਜਗ੍ਹਾ ਨਹੀਂ ਹੁੰਦੀ ਸੀ। ਹੁਣ ਇੰਨਾ ਵਧੀਆ ਲੱਗਿਆ। ਹਰ ਤਰ੍ਹਾਂ ਦਾ ਲੰਗਰ ਆ ਜੀ, ਚਾਹੇ ਪਕੌੜੇ ਖਾਓ, ਕੁਲਚੇ ਖਾਓ, ਪੂੜੀਆਂ ਖਾਓ, ਬਹੁਤ ਸੇਵਾ ਚੱਲ ਰਹੀ ਆ। ਗਰਮਾ ਗਰਮ ਜਲੇਬੀਆਂ ਤੇ ਚਾਹ ਆਉਂਦਿਆਂ ਨੂੰ ਜ਼ਬਰਦਸਤੀ ਬੁਲਾ ਰਹੇ ਆ। ਉਹਨਾਂ ਨੂੰ ਪਤਾ ਲੋਕ ਕੰਮਾਂ ਤੋਂ ਹੀ ਆਏ ਨੇ। ਇਹ ਜੋ ਜਿਹੜਾ ਇਹਨਾਂ ਨੇ ਲਾਇਆ ਹੈ ਉੱਤਰਾਖੰਡ ਤੋਂ ਨੇ। ਦੇਖੋ ਜੀ ਸੇਵਾ ਹੋ ਰਹੀ। ਇਹਨਾਂ ਨੂੰ ਪੁੱਛਿਆ, ਕਹਿੰਦੇ ਅਸੀਂ ਉੱਤਰਾਖੰਡ ਦੇ ਆ। ਸੇਵਾ ਚੱਲ ਰਹੀ ਆ ਗਰਮਾ ਗਰਮ ਜਲੇਬੀਆਂ ਪੱਕ ਰਹੀਆਂ। ਮੈਂ ਆ ਕੇ ਪਹਿਲਾਂ ਜਲੇਬੀਆਂ ਤੇ ਚਾਹ ਹੀ ਪੀਤੀ ਆ, ਥਕਾਵਟ ਹੀ ਉਤਰ ਗਈ। ਕੰਮ ਤੋਂ ਆਏ ਨਾ, ਜਿਵੇਂ ਥਕਾਵਟ ਦੇਖੋ ਜੀ, ਬਹੁਤ ਵਧੀਆ ਲੱਗਾ। ਅੱਜ ਦਾ ਪ੍ਰੋਗਰਾਮ ਬਹੁਤ ਖੁੱਲ੍ਹੀ ਜਗ੍ਹਾ ਤੇ ਇਹਨਾਂ ਦਾ, ਨਹੀਂ ਤਾਂ ਬਹੁਤ ਭੀੜ ਭੜੱਕਾ ਰਹਿੰਦਾ। ਇੱਧਰ ਹਰਿਆਣੇ ਵਾਲਿਆਂ ਦਾ ਲੱਗਿਆ ਹੋਇਆ ਲੰਗਰ। ਹੈਪੀ ਮਹਾਸ਼ਿਵਰਾਤਰੀ। ਲੱਗਦਾ ਜਿਵੇਂ ਕਿਸੇ ਮੇਲੇ 'ਚ ਆਏ ਹੁੰਦੇ ਆ। ਬਹੁਤ ਵਧੀਆ ਲੱਗ ਰਿਹਾ, ਇੰਨਾ ਵਧੀਆ। ਬਾਹਰ ਬਾਰਿਸ਼ ਹੋ ਰਹੀ ਆ, ਪਰ ਫਿਰ ਵੀ ਕੋਈ ਥਕਾਵਟ ਨਹੀਂ ਲੱਗ ਰਹੀ ਹੁਣ। ਪਹਿਲਾਂ ਮੈਂ ਸੋਚਦੀ ਸੀ ਕਿ ਸੇਮ ਹੀ ਭੀੜ ਭੜੱਕਾ ਹੋਏਗਾ, ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, ਇਹ ਕਹਿੰਦੇ ਜੀ ਅਸੀਂ ਇਸ ਵਾਰ ਦੋ ਤਿੰਨ ਜਗ੍ਹਾ ਤੇ ਵੰਡ ਦਿੱਤਾ ਤਾਂ ਜੋ ਕਿ ਇੱਕ ਜਗ੍ਹਾ ਭੀੜ ਨਾ ਹੋਵੇ। ਇੰਨਾ ਵਧੀਆ ਲੱਗ ਰਿਹਾ ਟੈਂਟ ਦੇ ਅੰਦਰ। ਮੈਂ ਤਾਂ ਕਿੰਨੇ ਹੀ ਗੇੜੇ ਦੇ ਲਏ ਨੇ, ਫਿਰ ਵੀ ਜਾਣ ਨੂੰ ਦਿਲ ਨਹੀਂ ਕਰ ਰਿਹਾ।
Light me the Here's some of the wishes a little extra room in your luggage for taking to check your bags. The Modest carrying.
ਆਹ ਦੇਖੋ, ਹੁਣ ਅੱਗੇ ਨਾ ਇੱਥੇ ਹੀ ਲਾਉਂਦੇ ਹੁੰਦੇ ਸੀਗੇ, ਸਾਰਾ ਟੈਂਟ ਇੱਥੇ ਹੁੰਦਾ ਸੀ। ਇੰਨੀ ਭੀੜ ਹੁੰਦੀ ਸੀ ਨਾ, ਪਿਛਲੇ ਸਾਲ ਮੈਂ ਦੇਖ ਕੇ ਗਈ ਹਾਂ, ਥੱਕ ਹੀ ਜਾਈਦਾ ਸੀ। ਤੇ ਅੱਜ ਆਵਾਜ਼ਾਂ ਮਾਰ ਰਹੇ ਆ ਕਿ ਜੀ ਮੇਰੇ ਕੋਲ ਆ ਕੇ ਖਾਓ, ਮੇਰੇ ਕੋਲ ਆ ਕੇ ਖਾਓ, ਕਿਉਂਕਿ ਭੀੜ ਘੱਟ ਗਈ ਹੁਣ, ਜ਼ਿਆਦਾ ਲੋਕ ਟੈਂਟ ਦੇ ਅੰਦਰ ਨੇ। ਉਹ ਤਾਂ ਵਧੀਆ ਗਿਆ, ਬਹੁਤ ਵਧੀਆ ਲੱਗਿਆ ਅੱਜ। ਅੱਜ ਤਾਂ ਦਿਲ ਲੱਗ ਰਿਹਾ ਕਿ ਵੀ ਜਾਈਏ ਨਾ ਘਰ ਨੂੰ, ਘੁੰਮਦੇ ਰਹੀਏ, ਨਹੀਂ ਤਾਂ ਮਨ ਇੰਨਾ ਕਾਹਲਾ ਪੈ ਜਾਂਦਾ ਸੀ। ਅੱਜ ਤਾਂ ਦੇਖ ਕੇ ਨਜ਼ਾਰਾ ਆ ਰਿਹਾ। ਅੱਜ ਤਾਂ ਕਹਿੰਦੇ ਨਾ ਅੱਜ ਬਸ thank you. ਅੱਜ ਤਾਂ ਜ਼ਬਰਦਸਤੀ ਬੁਲਾ ਰਹੇ ਨੇ, ਸਾਡੇ ਕੋਲ ਆਓ, ਸਾਡੇ ਕੋਲ ਆਓ। ਬਹੁਤ ਸੋਹਣਾ ਪ੍ਰਬੰਧ ਕੀਤਾ। ਇਹ ਅੰਦਰ ਜਾਣ ਦਾ ਰਸਤਾ ਭੋਲੇਨਾਥ ਦੇ ਦਰਸ਼ਨ ਕਰਨ ਲਈ। ਹੁਣ ਮੈਂ ਵੀ ਲਾਈਨ 'ਚ ਲੱਗ ਗਈ ਹਾਂ। ਮੈਂ ਕਿਹਾ ਚਲੋ ਨੰਬਰ ਆ ਹੀ ਜਾਏਗਾ ਹੌਲੀ ਹੌਲੀ। ਬਹੁਤ ਲੰਬੀ ਲਾਈਨ ਆ। ਹੂੰ ਹੂੰ ਦਰਸ਼ਨ ਕਰਨ ਲਈ ਜਾਣਾ ਹੈ ਅੰਦਰ। ਲਾਈਨ ਵਾਰ ਸਭ ਜਾ ਰਹੇ ਆ, ਹੌਲੀ ਹੌਲੀ ਨੰਬਰ ਆ ਜਾਣਾ। ਮੈਂ ਕਿਹਾ ਹੁਣ ਖਾ ਪੀ ਤਾਂ ਆਏ ਆ, ਦਰਸ਼ਨ ਕਰਕੇ ਜਾਈਏ ਹੁਣ ਭੋਲੇਨਾਥ ਦੇ। ਤੁਰ ਪਈ ਹੈ ਲਾਈਨ, ਹੁਣ ਤਾਂ ਜਲਦੀ ਨੰਬਰ ਆ ਜਾਣਾ। ਇਹ ਦੇਖੋ ਜੀ, ਇਹ ਵੀ ਬਰਫ਼ ਨਾਲ ਬਣੇ ਹੋਏ ਆ ਸ਼ਿਵ ਜੀ ਜੀ। ਲੰਬੀ ਲਾਈਨ ਲੱਗੀ ਆ ਜੀ ਵੀ ਮੱਥਾ ਟੇਕਣ ਵਾਲਿਆਂ ਦੀ, ਬਹੁਤ ਦੂਰ ਤੱਕ। ਤੇ ਸਾਹਮਣੇ ਗੁਰਦੁਆਰਾ ਸਾਹਿਬ ਤੇ ਨਾਲ ਹੀ ਮੰਦਿਰ, ਇਕੱਠੀ ਪਾਰਕਿੰਗ ਆ ਦੋਵਾਂ ਦੀ। ਬਹੁਤ ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਹੁਣ ਮੈਂ ਵਾਪਸ ਚੱਲਦੀ ਹਾਂ, ਕਾਫੀ ਟਾਈਮ ਹੋ ਗਿਆ, ਹੁਣ ਬੱਸ ਆਉਣ ਵਾਲੀ ਆ। ਬੱਸ ਆਉਣ 'ਚ ਵੀ ਦਸ ਮਿੰਟ ਦਿਖਾ ਰਹੇ ਆ, ਪਰ ਟ੍ਰੈਫਿਕ ਇੰਨਾ ਜ਼ਿਆਦਾ ਕਿ ਬੱਸ ਆਉਣ 'ਚ ਟਾਈਮ ਲੱਗੇਗਾ। ਤੇ ਵੇਟ ਕਰਦੇ ਹਾਂ ਬੱਸ ਸਟਾਪ ਤੇ। ਇਹ ਆ ਗਿਆ ਬੱਸ ਸਟਾਪ, ਮੰਦਿਰ ਦੇ ਅੱਗੇ ਹੀ ਆ ਬਿਲਕੁਲ।
ਇਹ ਸੀ ਅੱਜ ਮੇਰਾ ਛੋਟਾ ਜਿਹਾ ਵਲੌਗ, ਜੋ ਮੈਂ ਸ਼ਿਵਰਾਤਰੀ ਦਾ ਪ੍ਰੋਗਰਾਮ ਤੁਹਾਨੂੰ ਦਿਖਾਇਆ। ਜੋ ਵੀ ਮੇਰੀ ਕੋਸ਼ਿਸ਼, ਜਿੰਨਾ ਵੀ ਹੋ ਸਕਿਆ ਮੈਂ ਕਵਰ ਕੀਤਾ। ਪਲੀਜ਼ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਤੇ ਆਪਣਾ ਕਮੈਂਟ ਜ਼ਰੂਰ ਕਰਨਾ ਤੇ ਸ਼ੇਅਰ ਕਰਨਾ। Thank you. ਇਹ ਦੇਖੋ ਸੋਹਣਾ ਗੁਰਦੁਆਰਾ ਸਾਹਿਬ ਦੀਆਂ ਲਾਈਟਾਂ ਜਗਮਗ ਕਰ ਰਹੀਆਂ ਨੀਲੇ ਰੰਗ 'ਚ। ਇਹ ਹੈ ਗੁਰਦੁਆਰਾ ਸਾਹਿਬ ਤੇ ਇਹ ਪਾਰਕਿੰਗ ਸੈਂਟਰ ਤੇ ਇਹ ਮੰਦਿਰ। ਨਾਲ ਨਾਲ ਹੌਲੀ ਹੌਲੀ ਗੁਰਦੁਆਰਾ। ਇਹ ਸੀ ਮੇਰਾ ਛੋਟੀ ਜਿਹੀ ਕੋਸ਼ਿਸ਼ ਤੇ ਮੈਂ ਕੰਮ ਮਤਲਬ ਜੋ ਵੀ ਸ਼ਿਵਰਾਤਰੀ ਦਾ ਪ੍ਰੋਗਰਾਮ ਜਿੰਨਾ ਵੀ ਮੈਂ ਕੋਸ਼ਿਸ਼ ਕੀਤੀ ਆ ਆਪਣੇ ਵੱਲੋਂ ਵਧੀਆ ਕਰਨ ਦੀ, ਪਰ ਤੁਸੀਂ ਸਾਰਿਆਂ ਨੇ ਸ਼ੇਅਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਹੁਣ ਅਗਲੇ ਬਲੌਗ 'ਚ।